ਬਾਜ਼ਾਰਾਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਬਹੁਤ ਰਸ਼ ਪੈਣ ਵਾਲਾ ਹੈ, ਕਿਉਂਕਿ ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ ਹੈ। ਇਹ ਫੋਰਸ ਦੀ ਡਿਪਲੋਇਮੈਂਟ ਰਹੂਗੀ, 24 ਘੰਟੇ ਇੱਥੇ ਮੁਲਾਜ਼ਮ ਹਾਜ਼ਰ ਰਹਿਣਗੇ ਤਾਂ ਕਿ ਜਿਹੜੀ ਪਬਲਿਕ ਹੈ, ਜਿਹੜੀ ਤਿਉਹਾਰਾਂ ਨੂੰ ਇੰਜੋਏ ਕਰਨ ਲਈ ਬਾਹਰ ਨਿਕਲੂਗੀ ਆਪਣੀ।
ਜਾਂਦਾ ਕਿ ਜਦ ਵੀ ਤਿਉਹਾਰ ਆਉਂਦੇ ਨੇ ਤੇ ਜਿਹੜੇ ਜੇਬ ਕਤਰੇ ਨੇ, ਚੋਰ ਉਚੱਕੇ ਨੇ, ਉਹ ਵੀ ਜ਼ਿਆਦਾ ਐਕਟਿਵ ਹੋ ਜਾਂਦੇ ਨੇ, ਪਰ ਪਹਿਲਾਂ ਵੀ ਕਾਫੀ ਚੋਰੀਆਂ ਹੁੰਦੀਆਂ ਸੀ।
ਪੁਰਾਣੇ ਚੋਰ ਉਚੱਕੇ ਨੇ, ਉਹਨਾਂ ਦੀ ਲਿਸਟ ਸਾਡੇ ਕੋਲ ਹਮੇਸ਼ਾ ਤਿਆਰ ਰਹਿੰਦੀ ਹੈ। ਅਸੀਂ ਉਹਨਾਂ ਤੇ ਦਬਿਸ਼ ਕਰ ਰਹੇ ਹਾਂ, ਰੈਗੂਲਰ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਮੇਰੀ ਪਬਲਿਕ ਨੂੰ ਅਪੀਲ ਹੈ, ਕਿਰਪਾ ਕਰਕੇ ਜਦੋਂ ਬਾਜ਼ਾਰ ਦੇ ਵਿੱਚ ਆਉਣ, ਬਿਲਕੁਲ ਅਲਰਟ ਰਹਿਣ।
ਬਾਜ਼ਾਰ ਦੇ ਵਿੱਚ ਆਪਾਂ ਇਸ ਸਾਈਡ ਦੀ ਚਲੇ ਜਾਈਏ ਤੇ ਕਾਫੀ ਸ਼ਾਮ ਟਾਈਮ ਕਾਫੀ ਰਸ਼ ਰਹਿੰਦਾ ਹੈ ਤੇ ਗੱਡੀਆਂ ਦੀ ਗੱਲ ਕਰ ਲਈਏ, ਮੋਟਰਸਾਈਕਲਾਂ ਦੀ ਹੈ ਕਿ ਲੰਘਣ ਨੂੰ ਵੀ ਕਈ ਵਾਰੀ ਰਸਤਾ ਨਹੀਂ ਹੁੰਦਾ ਤੇ ਵੱਡੀਆਂ ਗੱਡੀਆਂ ਵੀ ਜਾਂਦੀਆਂ। ਤਿਉਹਾਰਾਂ ਵਾਲੇ ਦਿਨਾਂ ਦੇ ਵਿੱਚ ਇੱਥੇ ਥੋੜੀ ਸਖਤਾਈ ਹੋਏਗੀ ਕਿ ਗੱਡੀਆਂ ਜਿਹੜੇ ਵਹੀਕਲ ਨੇ ਉਹ ਸਾਈਡ ਤੇ ਖੜਾਏ ਜਾਣ।
ਆਪਣੇ ਮਾਨਯੋਗ ਐਸਐਸਪੀ ਵਰੁਣ ਸ਼ਰਮਾ ਜੀ ਵੱਲੋਂ ਸਖਤ ਨਿਰਦੇਸ਼ ਨੇ ਵੀ ਜੋ ਵੀ ਪਟਾਕਿਆਂ ਦੇ ਸਟਾਲ ਲੱਗਣੇ, ਉਹ ਐਜ਼ ਪਰ ਡੀਸੀ ਸਾਹਿਬ ਦੀ ਗਾਈਡਲਾਈਨਸ, ਪ੍ਰਸ਼ਾਸਨ ਦੀ ਗਾਈਡਲਾਈਨਸ ਮੁਤਾਬਕ ਲੱਗਣੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਅਕਸਰ ਦੇਖਿਆ ਜਾਂਦਾ ਹੈ ਕਿ ਬਾਜ਼ਾਰਾਂ ਦੇ ਵਿੱਚ ਤਿਉਹਾਰਾਂ ਦੇ ਵੇਲੇ ਕਾਫੀ ਭੀੜ ਲੱਗ ਜਾਂਦੀ ਹੈ ਤੇ ਇਸ ਸਮੇਂ ਖੜੇ ਹੋਏ ਹਾਂ ਅਸੀਂ ਜਾਂਸਲਾ ਪਿੰਡ ਦੇ ਵਿੱਚ, ਮਾਰਕੀਟ ਦੇ ਵਿੱਚ। ਤੁਸੀਂ ਮੇਰੇ ਪਿੱਛੇ ਜਾਂਸਲੇ ਵੱਲ ਸੜਕ ਦੇਖ ਸਕਦੇ ਹੋ ਤੇ ਇੱਧਰ ਪੂਰੀ ਸੜਕ ਜਿੱਦਾਂ ਗੱਲ ਕਰ ਲਈ ਮਾਰਕੀਟ ਹੈ ਔਰ ਕਾਫੀ ਇੱਥੇ ਰਸ਼ ਹੁੰਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਵੇਂ ਤਿਉਹਾਰ ਆਉਂਦੇ ਨੇ, ਤਿਉਹਾਰਾਂ ਦੇ ਸਮੇਂ ਦੇ ਵਿੱਚ ਕਾਫੀ ਚੋਰ ਉਚੱਕੇ ਆ, ਜੇਬ ਕਤਰੇ ਐਕਟਿਵ ਹੋ ਜਾਂਦੇ ਨੇ, ਪਰ ਕਹਿੰਦੇ ਨੇ ਕਿ ਪੁਲਿਸ ਪ੍ਰਸ਼ਾਸਨ ਬੜੇ ਮੁਸਤੈਦੀ ਦੇ ਨਾਲ ਆਪਣੀ ਕਾਰਵਾਈ ਔਰ ਵਧੀਆ ਤਰੀਕੇ ਦੇ ਨਾਲ ਯਾਨੀ ਕੰਮ ਕਰਦੇ ਨੇ। ਸੋ ਸਾਡੇ ਨਾਲ ਬਨੂੜ ਤੋਂ ਅਰਸ਼ਦੀਪ SHO ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਤਿਉਹਾਰਾਂ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਆ। ਸੋ ਅਰਸ਼ਦੀਪ ਜੀ, ਸਵਾਗਤ ਹੈ ਤੁਹਾਡਾ। ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਤਿਉਹਾਰਾਂ ਨੂੰ ਲੈ ਕੇ ਬਾਜ਼ਾਰਾਂ 'ਚ?
ਹਾਂਜੀ, ਸਾਡੇ ਵੱਲੋਂ ਤਿਉਹਾਰਾਂ ਨੂੰ ਲੈ ਕੇ ਬਹੁਤ ਸਾਹਿਬ ਸਾਡੇ ਸੀਨੀਅਰ ਅਫਸਰਾਂ ਵੱਲੋਂ ਹੁਕਮ ਅਨੁਸਾਰ ਅਸੀਂ ਲਗਾਤਾਰ ਇੱਥੇ ਨਾਕਾਬੰਦੀ ਕਰ ਰਹੇ ਹਾਂ। ਸਾਡੇ ਕੋਲ ਐਡੀਸ਼ਨਲ ਫੋਰਸ ਵੀ ਕੱਲ੍ਹ ਪਰਸੋਂ ਤੱਕ ਆ ਜਾਊਗੀ, ਜਿਨ੍ਹਾਂ ਤੋਂ ਬਾਅਦ ਅਸੀਂ ਇੱਥੇ 24 ਘੰਟੇ ਰਾਊਂਡ ਦੀ ਕਲਾਕ ਨਾਕਾਬੰਦੀ ਕਰਾਂਗੇ। ਬਾਜ਼ਾਰਾਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਬਹੁਤ ਰਸ਼ ਪੈਣ ਵਾਲਾ ਹੈ, ਕਿਉਂਕਿ ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ ਹੈ। ਇਹ ਹੁਣੀ ਤੋਂ ਦਿਖਣਾ ਸ਼ੁਰੂ ਹੋ ਗਿਆ ਆਪਾਂ ਨੂੰ, ਬਾਜ਼ਾਰਾਂ 'ਚ ਰਸ਼ ਵੱਧ ਗਿਆ। ਤਾਂ ਇਹਦੇ ਮੱਦੇਨਜ਼ਰ ਅਸੀਂ ਇੱਥੇ ਨਾਕਾਬੰਦੀ ਕਰਾਂਗੇ, ਫੋਰਸ ਦੀ ਡਿਪਲੋਇਮੈਂਟ ਰਹੂਗੀ, 24 ਘੰਟੇ ਇੱਥੇ ਮੁਲਾਜ਼ਮ ਹਾਜ਼ਰ ਰਹਿਣਗੇ ਤਾਂ ਕਿ ਜਿਹੜੀ ਪਬਲਿਕ ਹੈ, ਜਿਹੜੀ ਤਿਉਹਾਰਾਂ ਨੂੰ ਇੰਜੋਏ ਕਰਨ ਲਈ ਬਾਹਰ ਨਿਕਲੂਗੀ ਆਪਣੀ ਫੈਮਿਲੀ ਨਾਲ, ਖਰੀਦਦਾਰੀ ਕਰਨ ਲਈ, ਸ਼ਾਪਿੰਗ ਕਰਨ ਲਈ, ਵੀ ਉਹਨਾਂ ਨੂੰ ਸੇਫ ਮਹਿਸੂਸ ਹੋਏ। ਸਾਡੇ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ।
ਅੱਛਾ ਅਰਸ਼ਦੀਪ ਜੀ, ਬਹੁਤ ਦੇਖਿਆ ਜਾਂਦਾ ਕਿ ਜਿਵੇਂ ਦੇਖਿਆ ਜਾਂਦਾ ਕਿ ਜਦ ਵੀ ਤਿਉਹਾਰ ਆਉਂਦੇ ਨੇ ਤੇ ਜਿਹੜੇ ਜੇਬ ਕਤਰੇ ਨੇ, ਚੋਰ ਉਚੱਕੇ ਨੇ, ਉਹ ਵੀ ਜ਼ਿਆਦਾ ਐਕਟਿਵ ਹੋ ਜਾਂਦੇ ਨੇ। ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੋਰ ਦੇਖਿਆ ਜਾ ਰਿਹਾ ਕਿ ਕੋਈ ਛਾਪੇਮਾਰੀ ਕੀਤੀ ਗਈ ਹੈ ਜਾਂ ਹੋਰ ਕਿਤੇ, ਜਿਸ ਤਰ੍ਹਾਂ ਕਿ ਇਸ ਇਲਾਕੇ ਦੇ ਵਿੱਚ ਕਾਫੀ ਹੁੰਦਾ ਹੈ, ਪਰ ਤੁਹਾਡੇ ਹੁੰਦੇ ਯਾਨੀ ਹਜੇ ਤੱਕ ਸਭ ਕੁਝ ਠੀਕ ਹੈ, ਪਰ ਪਹਿਲਾਂ ਵੀ ਕਾਫੀ ਚੋਰੀਆਂ ਹੁੰਦੀਆਂ ਸੀ।
ਸਾਡੇ ਵੱਲੋਂ ਜਿਹੜੇ ਪੁਰਾਣੇ ਚੋਰ ਉਚੱਕੇ ਨੇ, ਉਹਨਾਂ ਦੀ ਲਿਸਟ ਸਾਡੇ ਕੋਲ ਹਮੇਸ਼ਾ ਤਿਆਰ ਰਹਿੰਦੀ ਹੈ। ਅਸੀਂ ਉਹਨਾਂ ਤੇ ਦਬਿਸ਼ ਕਰ ਰਹੇ ਹਾਂ, ਰੈਗੂਲਰ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਤੇ ਰਹੀ ਗੱਲ ਬਾਜ਼ਾਰਾਂ ਦੀ, ਜਦੋਂ ਬਾਜ਼ਾਰਾਂ ਦਾ ਰਸ਼ ਪਊਗਾ, ਆਬਵੀਅਸਲੀ ਜੇਬ ਕਤਰੇ ਜਾਂ ਹੋਰ ਚੋਰ ਉਚੱਕੇ, ਇਹਨਾਂ ਦੀ ਐਕਟੀਵਿਟੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਇਹਨੂੰ ਕਾਊਂਟਰ ਕਰਨ ਲਈ, ਇਹਨੂੰ ਪ੍ਰੈਸ ਕਰਨ ਲਈ ਅਸੀਂ ਇੱਥੇ ਫੋਰਸ ਦੀ ਡਿਪਲੋਇਮੈਂਟ ਰਹੂਗੀ। ਮੇਰੀ ਪਬਲਿਕ ਨੂੰ ਅਪੀਲ ਹੈ, ਕਿਰਪਾ ਕਰਕੇ ਜਦੋਂ ਬਾਜ਼ਾਰ ਦੇ ਵਿੱਚ ਆਉਣ, ਬਿਲਕੁਲ ਅਲਰਟ ਰਹਿਣ, ਆਪਣਾ ਮੋਬਾਈਲ, ਕੀਮਤੀ ਸਮਾਨ, ਗਹਿਣਾ, ਇਹ ਉਹਨਾਂ ਦੀ ਮਤਲਬ ਕਸਟਡੀ 'ਚ ਹੀ ਰਹੇ, ਮਤਲਬ ਆਪਣੀ ਜੇਬਾਂ ਨੂੰ ਬਾਰ-ਬਾਰ ਚੈੱਕ ਕੀਤਾ ਜਾਏ, ਕਿਉਂਕਿ ਬਾਜ਼ਾਰ ਅਮੂਮਨ ਜਿੱਥੇ ਰਸ਼ ਹੋਊਗਾ ਉੱਥੇ ਆਪਾਂ ਨੂੰ ਕੋਈ ਨਾ ਕੋਈ ਰੋਂਗ ਐਕਟੀਵਿਟੀ ਵੀ ਹੋਣ ਦੀ ਸੰਭਾਵਨਾ ਹੋਊਗੀ, ਜਿਹਨੂੰ ਅਸੀਂ ਸ਼ੋਰਲੀ ਕਾਊਂਟਰ ਕਰਾਂਗੇ।
ਸਰ, ਦੇਖਿਆ ਜਾਂਦਾ ਕਿ ਬਾਜ਼ਾਰ ਦੇ ਵਿੱਚ ਆਪਾਂ ਇਸ ਸਾਈਡ ਦੀ ਚਲੇ ਜਾਈਏ ਤੇ ਕਾਫੀ ਸ਼ਾਮ ਟਾਈਮ ਕਾਫੀ ਰਸ਼ ਰਹਿੰਦਾ ਹੈ ਤੇ ਗੱਡੀਆਂ ਦੀ ਗੱਲ ਕਰ ਲਈਏ, ਮੋਟਰਸਾਈਕਲਾਂ ਦੀ ਹੈ ਕਿ ਲੰਘਣ ਨੂੰ ਵੀ ਕਈ ਵਾਰੀ ਰਸਤਾ ਨਹੀਂ ਹੁੰਦਾ ਤੇ ਵੱਡੀਆਂ ਗੱਡੀਆਂ ਵੀ ਜਾਂਦੀਆਂ। ਤਿਉਹਾਰਾਂ ਵਾਲੇ ਦਿਨਾਂ ਦੇ ਵਿੱਚ ਇੱਥੇ ਥੋੜੀ ਸਖਤਾਈ ਹੋਏਗੀ ਕਿ ਗੱਡੀਆਂ ਜਿਹੜੇ ਵਹੀਕਲ ਨੇ ਉਹ ਸਾਈਡ ਤੇ ਖੜਾਏ ਜਾਣ ਤਾਂ ਕਿ ਆਮ ਲੋਕਾਂ ਨੂੰ ਆਸਾਨੀ ਹੋਵੇ?
ਜੀ, ਵੈਸੇ ਜਿਸ ਤੁਸੀਂ ਜਾਣਦੇ ਹੋ ਵੀ ਇਹ ਵੈਸੇ ਹੀ ਕਾਲਜ ਏਰੀਆ ਹੈ, ਇੱਥੇ ਚਿਤਕਾਰਾ, ਸਵਾਈਟ ਹੋਰ ਵੀ ਕਾਲਜ ਨੇ, ਸਟੂਡੈਂਟਸ ਇੱਥੇ ਬਹੁਤ ਪੀਜੀ ਬਤੌਰ ਪੀਜੀ ਰਹਿ ਰਹੇ ਆ ਤੇ ਹੋਰ ਪਬਲਿਕ ਵੀ ਬਾਹਰ ਨਿਕਲੂਗੀ। ਅਸੀਂ ਇੱਥੇ ਪੱਕੇ ਤੌਰ ਤੇ ਆਉਣ ਵਾਲੇ ਦਿਨਾਂ 'ਚ ਦੋ ਗੱਡੀਆਂ ਦੀ ਡਿਪਲੋਇਮੈਂਟ ਕਰਾਂਗੇ ਫੈਸਟੀਵਲ ਸੀਜ਼ਨ ਲਈ। ਜਦੋਂ ਵੀ ਟ੍ਰੈਫਿਕ ਦਾ ਜਾਮ ਲੱਗੂਗਾ, ਕੁਛ ਐਸੀ ਸਾਨੂੰ ਦਿਖੂਗੀ, ਉਹ ਮੌਕੇ ਤੇ ਰਿਐਕਟ ਕਰਕੇ ਟ੍ਰੈਫਿਕ ਖਿਲਾਉਣ ਦੀ ਕੋਸ਼ਿਸ਼ ਕਰਾਂਗੇ।
ਲਾਸਟ ਸਵਾਲ ਹੈ ਮੈਂ ਯਾਰ ਸਰ ਕਿ ਜਿਸ ਤਰ੍ਹਾਂ ਦੇਖਿਆ ਕਿ ਦੀਵਾਲੀ ਦਾ ਦਿਨ ਹੈ ਔਰ ਅਕਸਰ ਦੇਖਿਆ ਜਾਂਦਾ ਹੈ ਕਿ ਪਟਾਕੇ ਵੀ ਲੱਗਦੇ ਨੇ ਬਾਜ਼ਾਰਾਂ ਦੇ ਵਿੱਚ, ਯਾਨੀ ਪਟਾਕਿਆਂ ਨੂੰ ਲੈ ਕੇ ਕਿੱਦਾਂ ਉੱਪਰੋਂ ਦੇ ਆਰਡਰ ਨੇ ਕਿ ਲੱਗਣ ਦੀ ਚਾਂਸ ਹੈ, ਕਿਸ ਤਰ੍ਹਾਂ ਕਹਿੰਦੇ ਨੇ ਕਿ ਪ੍ਰਦੂਸ਼ਣ ਨਾ ਫੈਲੇ?
ਦੇਖੋ, ਪਟਾਕਿਆਂ ਨੂੰ ਲੈ ਕੇ ਸਾਡੇ ਮਾਨਯੋਗ ਐਸਐਸਪੀ ਵਰੁਣ ਸ਼ਰਮਾ ਜੀ ਵੱਲੋਂ ਸਖਤ ਨਿਰਦੇਸ਼ ਨੇ ਵੀ ਜੋ ਵੀ ਪਟਾਕਿਆਂ ਦੇ ਸਟਾਲ ਲੱਗਣੇ ਉਹ ਐਸ ਪਰ ਡੀਸੀ ਸਾਹਿਬ ਦੀ ਗਾਈਡਲਾਈਨਸ, ਪ੍ਰਸ਼ਾਸਨ ਦੀ ਗਾਈਡਲਾਈਨਸ ਮੁਤਾਬਕ ਲੱਗਣੇ ਆ। ਉਹਦੇ 'ਚ ਜਿੱਥੇ ਵੀ ਪੁਲਿਸ ਵੱਲੋਂ ਜੋ ਵੀ ਪਰਮਿਸ਼ਨ ਦਿੱਤੀ ਜਾਊਗੀ, ਅਸੀਂ ਬਿਲਕੁਲ ਬੈਕਗਰਾਉਂਡ ਚੈੱਕ ਕਰਕੇ ਹੀ ਦੇਵਾਂਗੇ। ਅਸੀਂ ਚਾਹੁੰਦੇ ਹਾਂ ਵੀ ਵੈਸੇ ਤਾਂ ਮੇਰੀ ਪਰਸਨਲ ਪਬਲਿਕ ਨੂੰ ਅਪੀਲ ਹੈ ਵੀ ਗ੍ਰੀਨ ਦੀਵਾਲੀ ਮਨਾਉਣ ਤੇ ਤਾਂ ਕਿ ਪੋਲੂਸ਼ਨ ਹੋਏ, ਜਿਹੜੀ ਪੋਲੂਸ਼ਨ ਹੁੰਦੀ ਹੈ ਐਕਚੁਅਲੀ ਉਹ ਆਪਾਂ ਨੂੰ ਹੀ ਫਿਰ ਬਾਅਦ 'ਚ ਆਪਣੀ ਹੈਲਥ ਤੇ ਹੀ ਉਹਦੇ ਇਫੈਕਟ ਪੈਂਦਾ। ਇਸ ਲਈ ਇਹ ਮੇਰੇ ਵੱਲੋਂ ਸਾਰਿਆਂ ਨੂੰ ਗ੍ਰੀਨ ਦੀਵਾਲੀ ਦੀ ਅਪੀਲ ਹੈ। ਬਟ ਬਾਕੀ ਰਹੀ ਦੀਵਾਲੀ ਪਟਾਕਿਆਂ ਦੀ ਗੱਲ, ਜੋ ਪ੍ਰਸ਼ਾਸਨ ਨਿਯਮ ਅਨੁਸਾਰ ਹੋਊਗਾ ਉਹੀ ਹੋਊਗਾ।
ਸੋ thank you ਜੀ, ਤੁਸੀਂ ਆਪਦਾ ਕੀਮਤੀ ਸਮਾਂ।
Thank you ਜੀ।
ਸੋ ਇਹ ਸੀ ਜੀ ਆਪਣੇ ਨਾਲ ਅਰਸ਼ਦੀਪ ਐਸਐਚਓ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਕਹਿੰਦੇ ਨੇ ਕਿ ਤਿਉਹਾਰਾਂ ਨੂੰ ਲੈ ਕੇ ਸਾਰੀਆਂ ਸਾਡੀਆਂ ਫੁੱਲ ਤਿਆਰੀਆਂ ਨੇ ਕਿ ਕੋਈ ਵੀ ਐਸੀ ਘਟਨਾ ਇਦਾਂ ਦੀ ਹੁੰਦੀ ਹੈ ਤਾਂ ਅਸੀਂ ਵਾਪਰਨ ਨਹੀਂ ਦੇਵਾਂਗੇ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਪੰਜਾਬ।